ਉਹ ਭਗਵਾਨ ਨੇ ਜਿਹੜਾ ਆਪਣੇ ਪਿੰਡ 'ਚ ਨਵਾਂ ਸਰਪੰਚ ਨਹੀਂ ਬਣਿਆ, ਓਏ ਉਹ ਆਪਣੇ ਘਰ ਵੱਲ ਆ ਰਿਹਾ, ਪੱਕਾ ਆਪਣਾ ਮੋਟਰਸਾਈਕਲ ਮੰਗੂਗਾ। ਓਏ ਉਹਨੂੰ ਚਲਾਉਣ ਦੀ ਅਕਲ ਨਹੀਂ ਹੈਗੀ ਯਾਰ, ਆਪਣਾ ਮੋਟਰਸਾਈਕਲ ਲੁਕੋ ਦੇ।
ਹਾਂਜੀ ਹਾਂਜੀ।
ਓ ਚਿੱਬੇ!
ਆਓ ਜੀ ਆਓ ਸਰਪੰਚ ਸਾਹਿਬ, ਅੱਜ ਕਿਵੇਂ ਕੀੜੀ ਦੇ ਘਰ ਨਰਾਇਣ ਆ ਗਏ? ਹੁਕਮ ਕਰੋ।
ਓਹੋ, ਹੁਕਮ ਨਹੀਂ ਜੀ, ਬੇਨਤੀ ਹੈ, ਤੁਹਾਡਾ ਮੋਟਰਸਾਈਕਲ ਦਿਓ, ਮੈਂ ਮੜਾ ਦਿੜਬੇ ਤੱਕ ਜਾ ਕੇ ਆਉਣਾ ਹੈ।
ਭਗਵਾਨ ਨੇ ਆਪਣਾ ਮੋਟਰਸਾਈਕਲ ਕਿੱਥੇ ਹੈ? ਸਰਪੰਚ ਸਾਹਿਬ ਨੂੰ ਚਾਹੀਦਾ ਹੈ।
ਜੀ ਮੋਟਰਸਾਈਕਲ ਉਹ ਤਾਂ ਤੁਹਾਡਾ ਸਾਲਾ ਲੈ ਕੇ ਗਿਆ ਹੋਇਆ।
ਉਹ ਤੇਰੇ ਭਰਾ ਨੂੰ ਪਿੰਡੋਂ ਮੋਟਰਸਾਈਕਲ ਹੀ ਨਹੀਂ ਮਿਲਦਾ। ਮੇਰਾ ਸਾਲਾ ਤੀਜੇ ਕੁ ਦਿਨ ਆ ਕੇ ਮੋਟਰਸਾਈਕਲ ਲੈ ਜਾਂਦਾ ਹੈ। ਹੁਣ ਦੱਸ ਮੈਂ ਸਰਪੰਚ ਸਾਹਿਬ ਨੂੰ ਕੀ ਜਵਾਬ ਦੇਵਾਂ? ਕਿੱਥੇ ਨੰਗਾ ਨਾਲ ਵਾਹ ਪੈ ਗਿਆ ਮੇਰਾ।
ਵੇ ਜ਼ਿਆਦਾ ਗਾਲਾਂ ਵੱਧ, ਮੇਰੇ ਪੇਕਾਂ ਨੂੰ ਮਾੜਾ ਕਹਿਣ ਦੀ ਲੋੜ ਨਹੀਂ। ਸਰਪੰਚ ਸਾਹਿਬ, ਮੈਨੂੰ ਇਹਨੇ ਕਿਹਾ ਸੀ ਮੋਟਰਸਾਈਕਲ ਅੰਦਰ ਲਾ ਦੇ। ਸਰਪੰਚ ਨੂੰ ਮੋਟਰਸਾਈਕਲ ਨਹੀਂ ਦੇਣਾ, ਉਹਨੂੰ ਚਲਾਉਣਾ ਤਾਂ ਆਉਂਦਾ ਨਹੀਂ ਮਲੰਗ ਜਿਹਾ ਨੂੰ। ਤੁਸੀਂ ਇੱਕ ਮਿੰਟ ਖੜੋ, ਮੈਂ ਅੰਦਰੋਂ ਲਿਆ ਕੇ ਤੁਹਾਨੂੰ ਮੋਟਰਸਾਈਕਲ ਦਿਖਾਉਣੀ ਆ। ਆ ਲਓ ਸਰਪੰਚ ਸਾਹਿਬ, ਤੁਸੀਂ ਮੋਟਰਸਾਈਕਲ ਲੈ ਜਾਓ, ਇਹਨੂੰ ਮੈਂ ਕਰਦੀ ਆ ਸਿੱਧਾ।
ਆ ਭਲਾ ਇਹਦੇ ਗੇਅਰ ਅੱਗੇ ਨੂੰ ਪੈਣਗੇ ਕਿ ਪਿੱਛੇ ਨੂੰ?